ਓਏ ਅੱਜ ਫੇਰ ਭਿੰਡੀਆਂ ਚਾੜ ਦਿੱਤੀਆਂ ਈ ਭਿੰਡੀਆਂ ਦੇ ਮੂੰਹ ਵਾਲੀਏ। ਕਿਉਂ ਚਾੜਦੀਆਂ ਰੋਜ਼ ਰੋਜ਼ ਭਿੰਡੀਆਂ?
ਕਿਉਂਕਿ ਮੈਨੂੰ ਸਵਾਦ ਲੱਗਦੀਆਂ, ਇਸ ਕਰਕੇ ਮੈਂ ਚਾੜਦੀ ਆ। ਮੈਂ ਰੋਜ਼ ਚਾੜਾਂਗੀ, ਰੋਜ਼ ਚਾੜਾਂਗੀ, ਰੋਜ਼ ਚਾੜਾਂਗੀ।
ਤੈਨੂੰ ਪਤਾ ਹੈ, ਜਿਹੜਾ ਜ਼ਿਆਦਾ ਭਿੰਡੀਆਂ ਖਾਂਦਾ ਨਾ, ਅਗਲੇ ਜਨਮ ਚ ਖੋਤਾ ਬਣਦਾ, ਖੋਤਾ।
ਇਹ ਫਿਰ ਪਿਛਲੇ ਜਨਮ 'ਚ ਸੋਚਣਾ ਸੀ ਨਾ, ਹੁਣ ਕੀ ਫਾਇਦਾ?
ਓਏ ਓਏ, ਕਦੇ ਆਪਣੇ ਪਤੀ ਪਰਮੇਸ਼ਰ ਬਾਰੇ ਵੀ ਸੋਚ ਲਿਆ ਕਰ। ਆਪਣੇ ਪਤੀ ਦੇ ਮੂੰਹ ਚੋਂ ਰੋਟੀ ਕੱਢ ਕੇ ਕਾਵਾਂ ਨੂੰ ਪਾਉਣ ਵਾਲੀ ਏ।
ਗਿਰਜਾਂ ਦੇ ਮੂੰਹ ਚੋਂ ਕੱਢ ਕੇ ਕਾਵਾਂ ਦੇ ਮੂੰਹ 'ਚ ਪਾਨੀ ਆ ਤੇ ਪੁੰਨ ਦਾ ਹੀ ਕੰਮ ਕਰ ਰਹੀ ਆ।
ਸਾਰਾ ਸਾਲ ਚਿੜੀਆਂ ਕਾਵਾਂ ਲਈ ਪੁੰਨ ਕਰੀ ਜਾਈ, ਆਹ ਜਿਹੜਾ ਬਾਂਦਰ ਤੇਰੇ ਪਿਓ ਨੇ ਦਿੱਤਾ ਨਾ, ਇਹਦੇ ਬਾਰੇ ਪੁੰਨ ਨਾ ਕਰੀ।
ਉਹ ਝੂਠਾਂ ਦੀਏ ਪੰਡੇ, ਝੂਠਾਂ ਦੀਏ ਪੰਡੇ, ਕਿਉਂ ਝੂਠ ਬੋਲਦਾ ਹੈਂ? ਹਰ ਸਾਲ ਕਰਵਾ ਚੌਥ ਵਾਲੇ ਦਿਨ ਸਾਰਾ ਸਾਰਾ ਦਿਨ ਭੁੱਖੀ ਰਹਿ ਕੇ ਆ ਤੇਰਾ ਹੀ ਸਿਆਪਾ ਕਰਦੀ ਆ ਮੈਂ।
ਆ ਵੇਖ ਲਓ ਜਨਾਨੀ, ਇਹੋ ਜਿਹੀ ਹੁੰਦੀਆਂ ਜਨਾਨੀਆਂ। ਪੈਨਸ਼ਨ ਲੈਣ ਜਾਣਗੀਆਂ, ਬਾਊ ਨੂੰ ਕਹਿਣਗੀਆਂ, ਬਾਊ ਜੀ ਹੁਣ ਤੇ ਪੈਨਸ਼ਨ ਲਾ ਦਿਓ, ਹੁਣ ਤੇ ਸੁੱਖ ਨਾਲ ਮੇਰਾ ਘਰ ਵਾਲਾ ਮਰ ਗਿਆ। ਲੱਖ ਲਾਹਨਤ ਇਹੋ ਜਿਹੀ ਜਨਾਨੀਆਂ ਦੇ।
ਤੇਰੇ ਵਰਗੇ ਵਿਹਲੜ ਆਦਮੀ ਦਾ ਮੁੱਲ ਵੀ ਬਾਅਦ ਵਿੱਚ ਹੀ ਪੈਂਦਾ ਹੈ। ਉਹ ਸੁਣੀ ਨਹੀਂ ਹੋਈ ਕਹਾਵਤ, ਜਿਉਂਦਾ ਹਾਥੀ ਲੱਖ ਦਾ ਤੇ ਮਰਿਆ ਸਵਾ ਲੱਖ ਦਾ।
ਮੈਂ ਤੁਹਾਡੀ ਬਾਰੀ ਸੁੰਡ ਪਾ ਕੇ ਨਹੀਂ ਸੀ ਮੰਗਦਾ ਕਿ ਆਹ ਕੌੜਾ ਲੱਡੂ ਮੇਰੇ ਮੂੰਹ 'ਚ ਪਾ ਦਿਓ।
ਆਏ ਸ਼ਰਮ ਕਰ, ਸ਼ਰਮ ਕਰ, ਸ਼ਰਮ ਕਰ ਕੁਝ। ਜਾਣ ਦੇ ਇਸ ਗੱਲ ਨੂੰ, ਮੇਰੇ ਵਰਗੀ ਭੋਲੀ ਤੇ ਸ਼ਰੀਫ ਕੁੜੀ ਤਾਂ ਕਿਸੇ ਨੂੰ ਮਿਲਣੀ ਵੀ ਨਹੀਂ।
ਓਏ ਆ ਵੇਖ ਲਓ, ਸ਼ਰੀਫ, ਭੋਲੀ ਤੇ ਕੁੜੀ, ਮੂੰਹ ਵੇਖਿਆ ਆਪਣਾ?
ਕੀ ਹੈ ਮੇਰੇ ਮੂੰਹ ਨੂੰ? ਇਹੋ ਹੀ ਮੂੰਹ ਵੇਖ ਕੇ ਵਿਆਹ ਕਰਵਾਇਆ ਸੀ ਉਹ। ਵਿਆਹ ਕਰਵਾਉਣ ਲੱਗੇ ਤੂੰ ਮੇਰੀ ਜੁੱਤੀ ਤਾਂ ਨਹੀਂ ਸੀ ਵੇਖੀ ਕਿਤੇ, ਇਹੋ ਹੀ ਮੂੰਹ ਵੇਖਿਆ ਸੀ, ਮੂੰਹ ਮੂੰਹ ਮੂੰਹ।
ਹੀ।